ਤੇਰੀ ਹਰ ਤਰ੍ਹਾਂ ਦੀ ਪਰਵਰਿਸ਼ ਕਰਦੇ ਰਹੇ ਜਿਵੇਂ ਇੱਕ ਨੌਕਰ ਮਾਲਕ ਦੀ ਸੇਵਾ ਕਰਦਾ ਹੈ ਇਸ ਤਰ੍ਹਾਂ ਤੂੰ ਮਾਲਕ ਬਣਿਆ ਰਿਹਾ ਮਾਂ-ਬਾਪ ਸੇਵਾ ਕਰਦੇ ਰਹੇ ਸੇਜੇ-ਸੇਜੇ ਤੂੰ ਜਵਾਨ ਹੋਇਆ ਮਾਂ-ਬਾਪ ਬੁੱਢੇ ਹੋ ਗਏ ਨੇ ਕਮਜ਼ੋਰ ਹੋ ਗਏ ਨੇ ਉਹ ਜੋ ਉਹਨਾਂ ਨੇ ਸੇਵਾ ਕੀਤੀ ਉਹ ਤੇਰੇ ਉੱਤੇ ਕਰਜ਼ਾ ਹੈ ਹੁਣ ਤੂੰ ਸੇਵਾ ਕਰ ਤਾਂ ਇਹ ਕਰਜ਼ਾ ਲਏਗਾ ਵਰਨਾ ਨਹੀਂ ਇਨ ਕਹਿੰਦੇ ਨੇ ਪਿਤਰੀ ਰਣ ਪਿਤਰਾ ਦਾ ਕਰਜ਼ਾ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਇੱਕ ਬੜੀ ਕੀਮਤੀ ਪਉੜੀ ਮਾਪੇ ਉਹ ਪਰ ਹਰ ਸੁਣੇ ਵੇਦ ਭੇਦ ਨਾ ਜਾਣੇ ਕਥਾ ਕਹਾਣੀ ਜਵਾਨ ਹੋ ਗਏ ਮਾਪੇ ਬੁੱਢੇ ਹੋ ਗਏ ਨੇ ਜਿਵੇਂ ਬਾਹਰ ਦੇਸ਼ਾਂ 'ਚ ਪਰਿਵਾਰਕ ਜ਼ਿੰਦਗੀ ਤੇ ਰਹੀ ਨਹੀਂ ਨਾ ਤਾਂ ਬੁੱਢਿਆਂ ਨੂੰ ਗਵਰਨਮੈਂਟ ਸੰਭਾਲਦੀ ਹੈ सड़े देश भी एक नियम से बनाया गया से बच्चे संभाल जवान बच्चा मां बाप की संभाल करे ओ जिम्मेवारी निभावे और इस तरह जिम्मेवारी निभाई जाती मां बाप अपनी जिम्मेवारी निभान बच्चे की सेवा कर बच्चा जवान हो गया ਮਾਂ ਬਾਪ ਬੁੱਢੇ ਹੋ ਗਏ ਨੇ ਕਮਜ਼ੋਰ ਹੋ ਗਏ ਨੇ ਤੋ ਹੁਣ ਇਹ ਜਵਾਨ ਜੋ ਤਾਕਤਵਰ ਬੱਚਾ ਹੈ ਸੇਵਾ ਕਰੇ ਅਗਰ ਨਹੀਂ ਕਰਦਾ ਜਿਵੇਂ ਮਾਂ ਬਾਪ ਨੇ ਇਸ ਦੀਆਂ ਲੋੜਾਂ ਪੂਰੀਆਂ ਕੀਤੀਆਂ ਸਨ ਤੇ ਇਹ ਮਾਂ ਬਾਪ ਦੀਆਂ ਲੋੜਾਂ ਪੂਰੀਆਂ ਨਹੀਂ ਕਰਦਾ ਤੋ ਭਾਈ ਗੁਰਦਾਸ ਜੀ ਦਾ ਫੈਸਲਾ ਮਾਂ ਪਿਓ ਪਰ ਹਰ ਸੁਣੇ 베ਦ 베ਦ ਨਾ ਜਾਣੇ ਕਥਾ ਕਹਾਣੀ ਜਾ ਰਿਹਾ ਹੈ ਪ੍ਰਮਾਤਮਾ ਦੀ ਕਥਾ ਸੁਣਨ ਲਈ ਮਾਂ ਦੀਆਂ ਲੋੜਾਂ ਪੂਰੀਆਂ ਨਹੀਂ ਕੀਤਾ ਪਿਓ ਦਾ ਖਿਆਲ ਨਹੀਂ ਰੱਖਦਾ ਤਾਂ ਭਾਈ ਸਾਹਿਬ ਕਨੇ ਦੇ ਲਈ ਕਥਾ ਸੁਣਨੇ ਇੰਜ ਹੋਵੇਗੀ ਕਹਾਣੀ ਇਹ ਰੱਬ ਦਾ ਭੇਦ ਨਹੀਂ ਪਾ ਸਕੇਗਾ ਤੇ ਰੱਬ ਦੀ ਰਮਜ਼ ਨੂੰ ਨਹੀਂ ਸਮਝ ਸਕੇਗਾ ਮਾਂ ਪਿਓ ਪਰਹਰ ਕਰੇ ਤੀਰਥ 68 ਤੀਰਥ ਘੁੰਮਣ ਵਾਣੀ ਮਾਂ ਦੀਆਂ ਲੋੜਾਂ ਪੂਰੀਆਂ ਨਹੀਂ ਕੀਤੀਆਂ ਪਿਓ ਦਾ ਦਿਲ ਤੋੜਿਆ ਤੀਰਥਾਂ ਤੇ ਇਸ਼ਨਾਨ ਕਰਨ ਜਾ ਰਿਹਾ ਹੈ ਜਾਂ ਤੀਰਥਾਂ ਦਾ ਪਰਸ਼ਨ ਕਰਨ ਜਾ ਰਿਹਾ ਹੈ ਪਾਈ ਸਾਹਿਬ ਕਹਿੰਦੇ ਨਹੀਂ ਇਹ ਘੁੰਮਣਾ ਫਿਰਨਾ ਹੋਵੇਗਾ ਕੁਝ ਵੀ ਨਹੀਂ ਸਹਿਰੋ ਤਫਰੀਖ ਕੁੰਮਣ ਵਾਣੀ ਔਰ ਕੁਝ ਵੀ ਨਹੀਂ ਮਾਂ ਪਿਓ ਪਰਹਰ ਕਰੇ ਦਾਨ ਬੇਈਮਾਨ ਅਗਿਆਨ ਭਰਾਣੀ ਪਿਓ ਦੇ ਪੈਰਾਂ 'ਚ ਜੁੱਤੀ ਨਹੀਂ ਮਾਂ ਦੇ ਸਿਰ ਤੇ ਚੁੰਨੀ ਨਹੀਂ ਇਹ ਗੁਰਦੁਆਰੇ ਚ ਬੜਾ ਦਾਨ ਪਿਆ ਦਿੰਦਾ ਹੈ ਭਾਈ ਸਾਹਿਬ ਕਹਿੰਦੇ ਨੇ ਦਾਨੇ ਨਹੀਂ ਪਰਲੇ ਦਰਜੇ ਦਾ ਬੇਈਮਾਨ ਹੈ ਇਹ ਬੇਈਮਾਨ ਇਹ ਬੇਈਮਾਨ ਅਗਿਆਨ ਪ੍ਰਾਣੀ ਪਿਤਰੀ ਰਣ ਕਰਜ਼ਾਈ ਈਸ਼ਵਰ ਦੀ ਦਰਗਾਹ ਵਿੱਚ ਕਬੂਲ ਨਹੀਂ ਜਿਵੇਂ ਮੁਹੰਮਦ ਸਾਹਿਬ ਕਹਿੰਦੇ ਨੇ ਮੈਨੂੰ ਕਰਜ਼ਾਈ ਕਬੂਲ ਨਹੀਂ ਉਤਾਰ ਕੇ ਆਵੇ ਪਹਿਲੇ ਹਜ ਕਰਨਾ ਹੈ ਕਰਜ਼ਾ ਉਤਾਰ ਕੇ ਆਵੇ ਬਾਰ ਦਾ ਕਿੱਥੇ ਜੋ ਨਿਯਮਾਵਲੀਏ ਪ੍ਰਥਮ ਮਾ ਬਾਪ ਦਾ ਕਰਜ਼ਾ ਇਸ ਦਾ ਮਤਲਬ ਜਮਾਂਦਰੂ ਬੰਦਾ ਕਰਜ਼ਾਈ ਹੈ ਇਸ ਵਾਸਤੇ ਤੂੰ ਪਹਿਲੇ ਪਿਤਰੀ ਰਣ ਮਾ ਬਾਪ ਦਾ ਕਰਜ਼ਾ ਉਦਾਰ ਇਹ ਕਰਜ਼ਾ ਦੂਸਰਾ ਦੇਵ ਰਣ ਦੇਵਤਿਆਂ ਦਾ ਕਰਜ਼ਾ ਕਿਹੜੇ ਦੇਵਤੇ ਅੰਨ ਦੇਵਤਾ ਪਾਣੀ ਦੇਵਤਾ ਬਸੰਤਰ ਦੇਵਤਾ ਲੋਹਣ ਪੰਜਵਾ ਪਾਇਆ ਕਰਿਤ ਤਾਂ ਹੋਆ ਆ ਪਾਗ ਪਵਿੱਤਰ ਸਾਰੇ ਦੇਵਤੇ ਨੇ ਅੰਨ ਤੇਰੀ ਭੁੱਖ ਮਿਟਾ ਰਹੀ ਹੈ ਪਾਣੀ ਤੇਰੀ ਪਿਆਸ बुझा ਰਹੀ ਹੈ ਪਵਨ ਤੈਨੂੰ ਜ਼ਿੰਦਗੀ ਦੇ ਰਹੀ ਹੈ ਧਰਤੀ ਤੇਨੂੰ ਅਸਥਾਨ ਦੇ ਰਹੀ ਹੈ ਅਗਰ ਤਿਸ ਤੇਰੇ ਅੰਦਰ ਸਤਿਆ ਬਣਾਈ ਰੱਖਦੀ ਹੈ ਮੁਰਦੇ ਦੀ ਪਤਾ ਕੀ ਪਹਿਚਾਨ ਹੈ ਤੇ ਹੱਥ ਪੈ ਰ ਠੰਡੇ ਪੈਗਨ ਅਗ ਨਹੀਂ ਰਹੀ ਅਗ ਜੀਵਨ ਦੇ ਰਹੀ ਹੈ ਹੁਣ ਪਾਣੀ ਨੇ ਤੇਰੀ ਪਿਆਸ ਬੁਝਾਈ ਤੂੰ ਪਾਣੀ ਦਾ ਤੇਰੇ ਕੋਲ ਸੁਭਾਅ ਹੋਵੇ ਤੂੰ ਵੀ ਕਿਸੇ ਦੀ ਲੋੜ ਪੂਰੀ ਕਰ ਅੰਨ ਨੇ ਤੇਰੀ ਭੁੱਖ ਮਿਟਾਈ ਤੂੰ ਨੇ ਆਪਣਾ ਜੀਵਨ ਇਸ ਡੰਗ ਨਾਲ ਬਤੀਤ ਕਰ ਕਿਸੇ ਦੀ ਭੁੱਖ ਮਿਟੇ ਤੇਰੇ ਕੋਲ ਆਉਂਦੇ ਧਰਤੀ ਨੇ ਤੈਨੂੰ ਥਾਂ ਦਿੱਤੀ ਤੂੰ ਵੀ ਉਸ ਨੂੰ ਵਾਪਸ ਨਾ ਕਰ ਜਾ ਤੇਰੇ ਕੋਲ ਕੋਈ ਥਾਂ ਮੰਗਣ ਆਵੇ ਤੇ ਲੋੜ ਬਣ ਜਾ ਕਰਦੇ ਚ ਇੰਤਜ਼ਾਮ ਨਹੀਂ ਕਰ ਸਕਦਾ ਤਾਂ ਇਸ ਵਾਸਤੇ ਸਤਿਗੁਰੂ ਨੇ ਇੱਕ ਨੀਯਮਾਵਲੀ ਬਣਾਈ ਗੁਰਦੁਆਰੇ ਬਣਾਓ ਗੁਰਦੁਆਰੇ ਚ ਸਟੰਗ ਦਾ ਇੰਤਜ਼ਾਮ ਸੰਗਤ ਪੰਗਤ ਪੰਗਤ ਦੇ ਚ ਭੋਜਨ ਔਰ ਫਿਰ ਸੇਵਾ ਜੇ ਤੇ ਚ ਰਹਿ ਨਸੈਨ ਰਿਆਇਸ਼ ਹਰ ਤਰ੍ਹਾਂ ਦੇ ਸੁਖ ਜੇ ਕਿਸੇ ਦੇ ਘਰ ਮਹਿਮਾਨ ਆਇਆ ਤਾਂ ਘਰ ਵਾਲੇ ਸਾਰੇ ਧਿਆਨ ਰੱਖਣ ਤੇ ਜਿਹੜਾ ਗੁਰਨਾਣਕ ਦੇ ਘਰ ਮਹਿਮਾਨ ਆਇਆ ਉਹ ਰੁੱਲਦਾ ਰਹੇ ਤਦਕੇ ਖਾਂਦਾ ਰਹੇ ਤੇ ਗੁਰਨਾਣਕ ਦਾ ਮਹਿਮਾਨ ਹੈ ਤੂੰ ਜੋ ਗੁਰਨਾਣਕ ਦਾ ਮਹਿਮਾਨ ਹੈ ਬੰਦੇ ਤੂੰ ਹਰ ਇੱਕ ਨੂੰ ਘਰ ਦੇ ਥਾਂ ਨਹੀਂ ਦੇ ਸਕਦਾ ਇਸ ਤਰ੍ਹਾਂ ਦਾ ਇੰਤਜ਼ਾਮ ਕਰ ਗੁਰੂ ਦੇ ਘਰ ਹਰ ਇੱਕ ਨੂੰ ਥਾਂ ਮਿਲੇ और कोई भी आए बिना मजब अगर ऐसा तू कई दफा देखता गुरुद्वार दिल्डिंगा दे आसमान छू रही लोड़वंद कोई थां कोई नहीं सिलसिला ही नहीं कभी सोचा ही नहीं गया दरअसल सेवा ਸੰਸਾਰ ਦੇ ਹੁੰਦੀ ਹੈ ਨਿਰੰਕਾਰ ਦੀ ਪ੍ਰਮਾਤਮਾ ਦੀ ਸੇਵਾ ਨਹੀਂ ਹੁੰਦੀ ਪ੍ਰਮਾਤਮਾ ਸਾਡੀ ਸੇਵਾ ਕਰ ਰਿਹਾ ਹੈ ਪ੍ਰਮਾਤਮਾ ਸੂਰਜ ਬਣ ਕੇ ਸਾਨੂੰ ਰੋਸ਼ਨੀ ਦੇ ਰਿਹਾ ਹੈ ਪ੍ਰਮਾਤਮਾ ਪਾਣੀ ਬਣ ਕੇ ਸਾਡੀ ਪਿਆਸ ਬਜਾਉਂਦਾ ਹੈ ਪ੍ਰਮਾਤਮਾ ਧਰਤੀ ਬਣ ਕੇ ਸਾਨੂੰ ਥਾਂ ਦਿੰਦਾ ਹੈ ਪ੍ਰਮਾਤਮਾ ਅਗਨੀ ਬਣ ਕੇ ਸਾਨੂੰ ਜ਼ਿੰਦਗੀ ਦਿੰਦਾ ਹੈ ਪ੍ਰਮਾਤਮਾ ਹਵਾ ਬਣ ਕੇ ਸਾਨੂੰ ਸਵਾਸ ਦਿੰਦਾ ਹੈ ਸਾਡੀ ਸੇਵਾ ਪਿਆ ਕਰਦਾ ਪਤਾ ਸੇਵਾ ਕਮਜ਼ੋਰ ਦੀ ਹੁੰਦੀ ਹੈ ਹੁਣੇ ਹੀ ਮੈਰਜ ਕੀਤੀ ਹੈ ਬੱਚਾ ਕਮਜ਼ੋਰ ਹੈ ਮਾਂ ਬਾਪ ਸੇਵਾ ਪੇ ਕਰਦੇ ਨੇ ਕਮਜ਼ੋਰ ਹੈ ਹੁਣ ਬੱਚਾ ਤਾਕਤਵਰ ਹੋ ਗਿਆ ਜਵਾਨ ਹੋ ਗਿਆ ਮਾਂ ਬਾਪ ਬੁੱਢੇ ਹੋ ਗਏ ਨ ਕਮਜ਼ੋਰ ਹੋ ਗਏ ਨੂੰ ਸੇਵਾ ਕਰ ਸੇਵਾ ਕਮਜ਼ੋਰ ਦੀ ਹੁੰਦੀ ਹੈ ਸੇਵਾ ਉਸ ਦੀ ਹੁੰਦੀ ਹੈ ਜੋ ਸਾਥੋਂ ਪਿੱਛੇ ਹੈ ਕਿਸੇ ਵੀ ਤਲ ਤੇ ਪਿੱਛੇ ਰਹਿ ਗਿਆ ਹਰ ਬੰਦਾ ਹਰ ਗੱਲ ਦੇ ਛੱਗੇ ਨਹੀਂ ਆਉਂਦਾ ਉਦੀ ਸੇਵਾ ਕਰਨੀ ਤਾਂ ਕਿ ਬਰਾਬਰੀ ਤੇ ਆ ਜਾਏ ਗਲਤੀ ਇਹਤ ਨਹੀਂ ਹੈ ਸੇਵਾ ਸੰਸਾਰ ਦੇ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰ ਗਏ ਬੈਸਣ ਪਾਈਏ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਮਣੇ ਕਈਆਂ ਨੇ ਡੇਂਗਾ ਮਾਰੀਆਂ ਮਹਾਰਾਜ ਸਾਡੇ ਘਰ ਲੰਗਰ ਚੱਲਦਾ ਅਸੀਂ ਮੁਸਾਫਰਾਂ ਨੂੰ ਰਹਿਣ ਦੀ ਥਾਂ ਦਿੰਦੇ ਆ ਜਿਹੜੀਆਂ ਸੰਗਤਾਂ ਦੂਰ ਦੂਰ ਤੋਂ ਆਉਂਦੀਆਂ ਸਨ ਉਹ ਆਨੰਦਪੁਰ ਸਾਹਿਬ ਕਾਬਲ ਤੱਕ ਦੀਆਂ ਸੰਗਤਾਂ ਆਉਂਦੀਆਂ ਸਨ ਤਾਂ ਫਿਰ ਜਗ੍ਹਾ ਬਹੁਤ ਪਰ ਜਾਂਦੀ ਸੀ ਆਲੇ ਦੁਆਲੇ ਰਹਿਣ ਵਾਲੇ ਆਪਣੇ ਘਰਾਂ 'ਚ ਵੀ ਟਿਕਾਣੇ ਦੇਂਦੇ ਸਨ ਔਰ ਕਈਆਂ ਦੇ ਘਰਾਂ 'ਚ ਲੰਗਰ ਵੀ ਚੱਲਦਾ ਸੀ ਤੇ ਭਾਈ ਸਾਹਿਬ ਭਾਈ ਨੰਦ ਲਾਲ ਦੇ ਘਰ ਵੀ ਚੱਲਦਾ ਸੀ ਲੰਗਰ ਇੱਕ ਦਿਨ 10-12 ਸਿੰਘਾਂ ਨੇ ਡੇਂਗਾ ਵਾਰੀਆਂ ਮਹਾਰਾਜ ਦੇ ਸੂਰ ਪਾਤਸ਼ਾਹ ਸਾਡੇ ਘਰ ਵੀ ਲੰਗਰ ਚੱਲਦਾ ਅਸੀਂ ਸੰਗਤਾਂ ਦੀ ਦੇਖ ਰੇਖ ਕਰਦੇ ਹਾਂ ਸਾਡੇ ਘਰ ਵੀ ਲੰਗਰ ਚੱਲਦਾ ਹੈ ਸਾਡੇ ਘਰ ਵੀ ਲੰਗਰ ਚੱਲਦਾ ਹੈ ਨੰਦ ਲਾਲ ਨਹੀਂ ਬੋਲੇ ਹਾਲਾਂਕਿ ਉਹਦੇ ਘਰ ਵੀ ਚੱਲਦਾ ਸੀ ਉਹ ਚੁੱਪ ਰਹਿ ਸਤਿਗੁਰੂ ਨੇ ਇੱਕ ਦਿਨ ਭੇਖ ਬਣਾਇਆ ਇਹ ਇਤਿਹਾਸ ਗਾਥਾ ਹੈ ਸਾਥੀਏ ਜਿਨ੍ਹਾਂ ਨੇ ਡੇਂਗਾ ਮਾਰੀਆਂ ਸਨ ਨਾ ਸਾਡੇ ਘਰ ਲੰਗਰ ਚੱਲਦਾ ਹੈ ਮਹਾਰਾਜ ਉਹਨਾਂ ਦੇ ਘਰ ਅੰਮ੍ਰਿਤ ਵੇਲੇ ਤੋਂ ਬਾਅਦ ਜਿਵੇਂ ਸੂਰਜ ਨਿਕਲਿਆ ਤੇ ਚਲੇ ਗਏ ਬੇ ਭੁੱਖ ਬੜੀ ਲੱਗੀ ਹੈ ਦੂਰੋਂ ਆਏ ਆ ਤੇ ਅਗਲੇ ਟੁੱਟ ਕੇ ਪਹੇਗੇ ਕੋ ਲੰਗਰ ਦਾ ਵਕਤ ਆ ਗਏ ਟੁੱਟ ਕੇ ਪਹੇਗੇ ਲੰਗਰ ਚੱਲਦਾ ਹੈ ਵਕਤ ਸਿਰ ਚੱਲਦਾ ਹੈ ਫਾਤਸ਼ਾ ਦੂਸਰੇ ਦੇ ਘਰ ਚਲੇ ਗਏ ਦਸਤਕ ਦਿੱਤੀ ਆਖਿਆ ਗੁਰੂ ਕੇ ਸੰਗਤ ਸੁਣਿਆ ਤੇਰੇ ਘਰ ਲੰਗਰ ਚੱਲਦਾ ਹੈ ਭੁੱਖ ਬੜੀ ਲੱਗੀ ਹੈ ਉਹਨਾਂ ਨੇ ਵੀ ਇਹ ਕਹਿਆ ਚੱਲਦਾ ਹੈ ਪਰ ਵਕਤ ਸਿਰ ਚੱਲਦਾ ਹੈ ਬੇਵਕਤਾ ਨਹੀਂ ਚੱਲਦਾ ਇਹ ਕੋ ਲੰਗਰ ਦਾ ਵਕਤ ਹੈ ਆ ਗਏ ਭੁੱਖ ਲਗੀ ਤੇ ਠੀਕ ਹੈ ਲੱਗੀ ਹੋਵੇ ਪਰ ਇੱਥੇ ਦੁਪਹਿਰ ਦੇ ਵਕਤਾਂ ਵਿੱਚ ਤੀਸਰੇ ਕਰ ਗਏ ਬਿਲਕੁਲ ਕੋੜੇ ਬੋਲ ਕਈ ਸੇਵਾ ਤੇ ਕਰਦਨ ਪਰ ਬੜਾ ਕੋੜਾ ਬੋਲਦਾ ਬਹੁਤ ਕੋੜਾ ਬੋਲਦਨ ਮੈਂ ਤੇ ਦੇਖ ਕੇ ਹੈਰਾਨ ਹੋ ਜਾਣਾ ਕਰਦੇ ਗੁਰਦੁਆਰੇ ਸੇਵਾ ਪੈਨ ਮੂੰਹ ਚੋਂ ਜ਼ਹਿਰ ਨਿਕਲਦੀ ਹੈ ਨਿਰੀ ਸਹਿਰ ਅਗ ਕਈਦ ਹਮ ਇੰਜ ਦੇਖਦਾ ਜਿਹੜੇ ਪੁਰਜ਼ੇ ਕਿਦਰੇ ਵੀ ਫਿੱਟ ਨਹੀਂ ਆਉਂਦੇ ਨਾ ਗੁਰਦੁਆਰਿਆਂ ਚ ਫਿੱਟ ਕੀਤੇ ਗਏ ਹੁੰਦੇ ਮੈਂ ਇਹ ਵੀ ਦੇਖ ਕੇ ਹੈਰਾਨ ਹੋਂਦਾ ਐ ਵੀ ਮੈਨੂੰ ਹੈਰਾਨਗੀ ਹੁੰਦੀ ਐ ਨਾ ਕੋੜਾ ਥੱਕਿਆ ਹੋਇਆ ਬੰਦਾ ਹੋਵੇ ਪੁਰਖਾ ਬਹੁਤ ਅਗਲੇ ਦਾ ਥਕਿਆਂ ਵਾ ਲੈ ਜਾਏ ਲੋੜਵੰਦ ਆਇਆ ਉਸ ਨਾਲ ਇਸ ਢੰਗ ਨਾਲ ਬੋਲ ਕੇ ਉਹਦੀ ਤਸੱਲੀ ਹੋ ਜਾਏ ਗੁਰਨਾਮਿਕ ਦਾ ਘਰ ਹੈ ਇਹ ਗੁਰੂ ਦਾ ਘਰ ਹੈ ਤੋ ਤੇ ਆਪਣੇ ਘਰ ਨਾਲ ਹੋਈ ਥੱਲੇ ਲੈ ਕੇ ਆਪਣੇ ਘਰ ਦੇ ਵਿੱਚ ਵੀ ਇਸ ਢੰਗ ਨਾਲ ਰਹੇ ਕਿ ਤੇਰੇ ਘਰ ਚੋਂ ਵੀ ਗੁਰਦੁਆਰੇ ਦੀ ਖੁਸ਼ਬੂ ਆਵੇ ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਸੋ ਤੇ ਘਰ ਨੂੰ ਵੀ ਕੋਈ ਵੇਖੇ ਤੇ ਗੁਰੂ ਚੇਤੇ ਆ ਜਾਏ ਤੂੰ ਆਪਣੇ ਘਰ ਦੇ ਵਿੱਚ ਵੀ ਇਸ ਤਰ੍ਹਾਂ ਰਹੇ ਜੈਸੇ ਧਰਮਸ਼ਾਲ ਇੰਜ ਨਾ ਰਹੇ ਗੁਰਦੁਆਰਿਆਂ ਦੇ ਵਿੱਚ ਕਿ ਗੁਰਦੁਆਰਾ ਵੀ ਤੇਰਾ ਘਰ ਹੀ ਲਗੇ ਸਿਰਫ ਤੇਰਾ ਘਰ ਹੀ ਹੈ ਔਰ ਕੁਝ ਨਹੀਂ ਤੂੰ ਆਪਣਾ ਘਰ ਹੀ ਬਣਾ ਕੇ ਰੱਖੇ ਕਰਾਂ ਨੂੰ ਧਰਮਸ਼ਾਲਾ ਸੀ ਕਿ ਬਣਾਣਾ ਸੀ ਇਹ ਕਿਨ ਜਾਨੋਂ ਧਰਮਸ਼ਾਲਾ ਨੂੰ ਹੀ ਕਰ ਬਣਾ ਚੱਕੇ ਰੱਖ ਦਿੱਤਾ ਹੈ ਗੁਰਦੁਆਰੇ ਦਾ ਨਾਂ ਪਹਿਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਕ ਧਰਮਸ਼ਾਲਾ ਹੁੰਦਾ ਸੀ ਹਜੇ ਵੀ ਕਾਬਲ ਕੰਦਾਰੇ ਜਿਤਨੇ ਗੁਰਦੁਆਰੇ ਨੇ ਧਰਮਸ਼ਾਲਾ ਕਹਿੰਦੇ ਨੇ ਫਰੰਟੀਅਰ ਦੇ ਇਲਾਕੇ ਚ ਔਰ ਲੈਂਦਾ ਪੰਜਾਬ ਵੈਸਟ ਪੰਜਾਬ ਜੋ ਪਾਕਿਸਤਾਨ ਦੇ ਚਲਾ ਗਿਆ ਬਹੁਤ ਸਾਰੇ ਗੁਰਦੁਆਰਿਆਂ ਨੂੰ ਧਰਮਸ਼ਾਲਾ ਕਹਿੰਦੇ ਸਨ ਮਲਤਾਨ ਮੀਆਂ ਵਾਲੀ ਪਾਵਲਪੁਰ ਦੇ ਗੁਰਦੁਆਰਿਆਂ ਨੂੰ ਧਰਮਸ਼ਾਲਾ ਕਹਿੰਦੇ ਸਨ ਘਰ ਘਰ ਅੰਦਰ ਧਰਮਸ਼ਾਲਾ ਹੋਵੇ ਕੀਰਤਨ ਸਦਾ ਵਸੋ ਆ ਘਰ ਘਰ ਦੇ ਇਸ ਧਰਮਸ਼ਾਲਾ ਜਿੱਥੇ ਇੱਕ ਪ੍ਰਭੂ ਦੀ ਕੀਰਤੀ ਹੋਵੇ ਸੇਵਾ ਹੋਵੇ ਘਰ ਦੇ ਧਰਮਸ਼ਾਲਾ ਬਣ ਗਿਆ ਤੇ ਸੇਵਾ ਤੇ ਕੀਰਤੀ ਗੁਰਦੁਆਰਿਆਂ ਚ ਵੀ ਨਾ ਹੋਵੇ ਤੇ ਗੁਰਦੁਆਰਾ ਦੇ ਚ ਘਰ ਬਣ ਗਿਆ ਘਰ ਦੇ ਚ ਇੰਜ ਰਹਿ ਘਰ ਧਰਮਸ਼ਾਲਾ ਬਣ ਜਾਏ ਧਰਮਸ਼ਾਲਾ ਦੇ ਚ ਇੰਜ ਨਾ ਰਹੇ ਕਿ ਤੇਰਾ ਘਰ ਬਣ ਜਾਏ ਉਹ ਤੇਰਾ ਘਰ ਹੀ ਲਗੇ ਕਹਿੰਦੇ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਖਰ ਨੰਦ ਲਾਲ ਦੇ ਘਰ ਵੀ ਚਲੇ ਗਏ ਦੇਖਦੇ ਆ सुने नंद लाल ने कदी नहीं आखिया महाराज मेरे घर लंगर चल रहा है और पातशाह ने सुनिया आएगा सेवा कर द्वार से जाके दस्तक दिखी और सतगुर ने रूप बदलिया नंद लाल ने दरवाजा खोलिया पातशाह कहने सुनया गुरु के सिखा तेरे घर लंगर चल रानू अज भुख लगी बड़ी जोर दी ਹੱਥ ਜੋੜ ਕੇ ਨੰਦ ਲਾਲ ਕਹਿੰਦੇ ਨੰਨ ਭਾਗ ਚੱਲਦਾ ਹੈ ਆ ਬੈਠੋ ਬਿਠਾ ਦਿੱਤਾ ਹੈ ਅਖੇ ਦਾਲ ਰੱਖੀ ਹੋਏ ਚੁੱਲ੍ਹੇ ਤੇ ਤੇ ਆਟਾ ਗੁਨਿਆ ਪੈ ਥੋੜੀ ਦੇਰ ਆ ਬੈਠ ਸਕਦੇ ਹੋ ਤੇ ਪ੍ਰਸ਼ਾਦੇ ਬਣ ਸਕਦੇ ਜਲਦੀ ਹੈ ਤੇ ਆਟਾ ਲੈ ਲਓ ਜਿਹੜੀ ਦਾਲ ਹੈ ਇਹ ਲੈ ਲਓ ਕੱਚੀ ਦਾਲ ਕੌਲ ਦੇ ਚ ਪਾ ਕੇ ਲਿਆਇ ਇਤਹਾਸ ਕਹਿੰਦਾ ते गुने आया टू हूँ ते यह है थोड़ी देर आप बैठ सकते हो मैं बना देना बन जाएगा आप बैठो पातशाह कहने लगे ठीक है फिर आवे फिर आवे चले गए नंद लाल ने हाथ छोड़ के खड़े ए लै लो नहीं आवानगे आवानगे दूसरे दिन खड़े होके संगत कलगी दर पातशाह ने कहा लंगर संगत सिर्फ नंद लाल चल दिया और किसी के घर नहीं चलता ਸੇਰ ਨੰਦ ਲਾਲ ਦੇ ਘਰ ਚੱਲ ਰਿਹਾ ਨੰਦ ਲਾਲ ਨੂੰ ਕਹਿਣ ਦੀ ਜਾਚ ਆਈ ਸੀ ਮਹਾਰਾਜ ਬੈਠੋ ਹਾਲਾਂਕਿ ਪਛਾਣਿਆ ਨੰਦ ਲਾਲ ਨੇ ਵੀ ਨਹੀਂ ਸੀ ਇਹ ਵੀ ਮਹਾਰਾਜ ਕਰਾ ਬੈਠੋ ਦਾਲ ਚੁੱਲੇ ਤੇ ਧਰੀ ਹੋਈ ਹੈ ਆਟਾ ਗੁਨੇ ਹੈ ਥੋੜੀ ਦੇਰ ਬੈਠ ਜਾਓ ਤੇ ਬਣਾ ਦੇਣੇ ਹਲੇ ਮੇ ਨਾਲ ਮਿੱਠ ਬੋਲੜੇ ਢੰਗ ਨਾਲ ਕਈਆਂ ਦੇ ਭਾਂਡੇ ਖੜਕਾਣ ਦਾ ਹੀ ਢੰਗ ਇੰਜ ਲੱਗਦਾ ਹੈ ਗੁਰਦੁਆਰਿਆਂ 'ਚ ਬਾਕੀ ਬੰਦਿਆਂ ਨੂੰ ਵੀ ਖੜਕਾ ਦੇਣਗੇ ਖੈਰ ਕੋਈ ਨਹੀਂ ਆਨ ਲੱਗਦਾ ਮੈਂ ਤੇ ਦੇਖ ਕਈ ਜੋੜੇ ਚਾੜਦੇ ਨੇ ਤੇ ਜੋੜੇ ਝਾੜਦੇ ਚਾੜਦੇ ਬੰਦਿਆਂ ਨੂੰ ਝਾੜਨ ਲੱਗ ਪੈਂਦੇ ਨੇ ਐਸਾ ਵੀ ਮੈਂ ਦੇਖਿਆ ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ ਦੇਵ ਤੇ ਤੇਰੀ ਸੇਵਾ ਦੇ ਚ ਨੇ ਸੇਵਾ ਹਮੇਸ਼ਾ ਲੋੜਵੰਦ ਦੀ ਹੁੰਦੀ ਹੈ ਕਮਜ਼ੋਰ ਦੀ ਹੁੰਦੀ ਵਕਤ ਸਰ ਜੋ ਲੋੜਵੰਦ ਹੈ ਹਲੇ ਮੇ ਨਾਲ ਮਿੱਠ ਬੋਲੜੇ ਢੰਗ ਨਾਲ